ਦਲਵੀਰ ਸਿੰਘ ਗੋਲਡੀ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹ ਰਾਹ ਬਦਲਣ ਦੀ ਗੱਲ ਕਰ ਰਹੇ ਨੇਗੇ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਜਿਹੜੀ ਪੋਸਟ ਹੈ ਉਹਦਾ ਜ਼ਿਕਰ ਮੈਂ ਵੀ ਸੁਣਿਆ ਵਾ। ਬੇਸਿਕਲੀ ਗੋਲਡੀ ਇੱਕ ਇਮੋਸ਼ਨਲ ਟਾਈਪ ਲੀਡਰ ਹੈ ਸਾਡਾ। ਪਹਿਲੀ ਮੀਟਿੰਗ ਵੀ ਆਗਾਜ਼ ਉੱਥੋਂ ਕੀਤਾ ਵਾ। ਫਿਰ ਮੈਂ 4 ਕੁ ਦਿਨ ਪਹਿਲਾਂ ਉਹਨਾਂ ਦੇ ਘਰ ਬ੍ਰੇਕਫਾਸਟ ਖਾਧਾ। ਉਹਨਾਂ ਨੇ ਸਾਰੇ ਸ਼ਹਿਰ ਦੇ ਚੰਗੇ ਕਾਉਂਸਲਰ, ਸਰਪੰਚ ਸਾਰੇ ਬੁਲਾਏ ਹੋਏ ਸੀ। ਮੇਰੇ ਨਾਲ ਬੜੀ ਪਲੈਨਿੰਗ ਕੀਤੀ ਆ।
ਆਮ ਆਦਮੀ ਪਾਰਟੀ ਜਾਣ ਦੀਆਂ ਕਿਆਸਰਾਈਆਂ ਲੱਗ ਰਹੀਆਂ ਨੇ।
ਇਹ ਤਾਂ ਹੁਣ ਜਦੋਂ ਕੋਈ ਨਿਊਜ਼ ਆਊਗੀ ਜਾਂ ਕੋਈ ਹੋਈ ਤਾਂ ਉਦੋਂ ਦੇਖ ਸਕਦੇ।
ਮੀਤ ਹੇਰ ਨੇ ਵੀ ਜਿਹੜਾ ਇੱਕ ਬਿਆਨ ਦਿੱਤਾ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸਰਵੇ ਕਰਾ ਲਿਆ ਹੈਗਾ, ਸਾਡਾ ਮੁਕਾਬਲਾ ਸੰਗਰੂਰ 'ਚ ਸਿਮਰਨਜੀਤ ਸਿੰਘ ਮਾਨ ਨਾਲ ਤਾਂ ਹੋ ਸਕਦਾ ਪਰ ਸੁਖਪਾਲ ਖਹਿਰਾ ਨਾਲ ਨਹੀਂ।
ਮੇਰੇ ਖਿਲਾਫ ਰੋਜ਼ ਬੋਲਦੇ ਕਿ ਉਹ ਸਟੇਜਾਂ ਤੇ ਚੜ੍ਹ ਚੜ੍ਹ ਕੇ, ਔਰ ਉਹ ਮੀਤ ਹੇਅਰ ਜਿਹੜਾ ਆਪ ਇਹ ਬਤੌਰ ਮਿਨਿਸਟਰ ਫੇਲ ਹੋ ਚੁੱਕਾ ਵਾ। ਜਿਹੜਾ ਬੰਦਾ ਐਜ਼ ਅ ਮਿਨਿਸਟਰ ਫੇਲੀਅਰ ਆ, ਉਹ ਪਾਰਲੀਮੈਂਟ ਦੇ ਮੈਂਬਰ ਕਿੱਦਾਂ ਬਣ ਜਾਊਗਾ? ਇਹਨੂੰ ਪੁੱਛੋ ਕਦੀ ਬੋਲਿਆ ਹੈ ਪੰਜਾਬ ਦੇ ਕਿਸੇ ਮੁੱਦੇ ਤੇ? ਸ਼ੁਭਕਰਨ ਮਰਿਆ ਕਿਸਾਨਾਂ ਦਾ, ਕਦੀ ਬੋਲਿਆ? ਗੁੱਜਰਾਂ ਪਿੰਡ ਵਿੱਚ ਸ਼ਰਾਬ ਪੀ ਕੇ 25 ਬੰਦੇ ਮਰ ਗਏ, ਕਦੀ ਕਦੀ ਮੀਤ ਹੇਅਰ ਦਾ ਕੋਈ ਬਿਆਨ ਹੈ? ਇਹਦਾ ਓਪੀਨੀਅਨ ਹੀ ਹੈ ਨਹੀਂ ਕੋਈ ਵੀ। ਇਹਦਾ ਸਿਰਫ ਕੇਜਰੀਵਾਲ ਦੇ ਅੰਧ ਭਗਤ ਹੈ, that's all.
Sangrur ਦੇ ਵਿੱਚ ਇਸ ਸਮੇਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਲਗਾਤਾਰ ਜਿਹੜਾ ਵਰਕਰਾਂ ਦੇ ਨਾਲ ਮੀਟਿੰਗਾਂ ਕਰ ਰਹੇ ਨੇ। ਇਸ ਸਮੇਂ ਉਹਨਾਂ ਨੇ ਧੂਰੀ ਦੇ ਵਿੱਚ ਵਕੀਲਾਂ ਦੇ ਨਾਲ ਮੀਟਿੰਗ ਕੀਤੀ ਹੈ। ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਮੌਜੂਦ ਨੇ। ਖਹਿਰਾ ਸਾਹਿਬ, ਕਿਵੇਂ ਦੇਖ ਰਹੇ ਹੋਗੇ ਕਿ ਕਿੰਨੀ ਕੁ ਮਜ਼ਬੂਤੀ ਹੈ, ਕਿਉਂਕਿ ਤੁਸੀਂ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਲੱਗੇ ਹੋਏ ਹੋ, ਕਿੰਨੇ ਕੁ ਮਜ਼ਬੂਤ ਹੋਏ ਹੋਗੇ?
ਦੇਖੋ, ਮੈਨੂੰ ਬਹੁਤ ਜ਼ਿਆਦਾ ਵਾਈਡ ਸਪਰੈਡ ਰਿਸਪੌਂਸ ਹੈ, ਕਿਉਂਕਿ ਮੈਂ ਜਿਹੜਾ ਕੰਮ ਕੀਤਾ ਸੀਗਾ ਨਾ ਪਿਛਲੇ 3 ਦਹਾਕਿਆਂ ਤੋਂ, ਇਹ ਉਹਦੀ ਕਦਰ ਕਰ ਰਹੇ ਨੇ ਲੋਕੀ। ਮੇਰੀ ਤਾਂ ਬਹੁਤ ਜ਼ਿਆਦਾ ਮਤਲਬ ਇੱਕ ਕਿਸਮ ਦੀ ਹਮਦਰਦੀ ਆ ਹਰ ਵਰਗ ਦੇ ਲੋਕਾਂ ਨਾਲ, ਪੜ੍ਹੇ ਲਿਖੇ ਵਰਗ ਨਾਲ। ਅੱਜ ਮੈਂ ਉੱਥੇ ਵਕੀਲਾਂ ਦੇ ਕੋਲ ਸੀਗਾ ਤੇ ਉਹਨਾਂ ਨੇ ਬਹੁਤ ਮਤਲਬ ਦਿਲੋਂ ਸਵਾਗਤ ਕੀਤਾ। ਲਾਈਕਵਾਈਜ਼ ਪਿੰਡਾਂ ਦੇ ਵਿੱਚ ਕਿਸਾਨ, ਖੇਤ ਮਜ਼ਦੂਰ, ਛੋਟਾ ਦੁਕਾਨਦਾਰ, ਜਿਹੜਾ ਸਮਝਿਆ ਜਾਂਦਾ ਸੀ ਕਿ ਹਿੰਦੂ ਕਮਿਊਨਿਟੀ ਜੀ ਸ਼ਾਇਦ ਪਤਾ ਨਹੀਂ ਬੀਜੇਪੀ ਦੇ ਨਾਲ ਜ਼ਿਆਦਾ ਜਾਵੇ, ਐਸੀ ਕੋਈ ਗੱਲ ਨਹੀਂ ਗੀ। ਸਾਰੇ ਵਰਗਾਂ ਦੀ ਆਪਾਂ ਨੂੰ ਸਪੋਰਟ ਇੱਥੇ ਮਿਲ ਰਹੀ ਹੈ ਜੀ।
ਤਾਂ ਦਲਵੀਰ ਸਿੰਘ ਗੋਲਡੀ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹ ਰਾਹ ਬਦਲਣ ਦੀ ਗੱਲ ਕਰ ਰਹੇ ਨੇਗੇ, ਕੋਈ ਗੱਲਬਾਤ ਹੋਈ ਉਹਨਾਂ ਨਾਲ?
ਨਹੀਂ, ਮੇਰੀ ਉਹਨਾਂ ਨਾਲ ਅੱਜ ਨਹੀਂ ਮੈਂ ਇਨ ਟੱਚ ਹੋ ਸਕਿਆ। ਉਹ ਜਿਹੜੀ ਪੋਸਟ ਹੈ ਉਹਦਾ ਜ਼ਿਕਰ ਮੈਂ ਵੀ ਸੁਣਿਆ ਵਾ। ਬੇਸਿਕਲੀ ਗੋਲਡੀ ਇੱਕ ਇਮੋਸ਼ਨਲ ਟਾਈਪ ਲੀਡਰ ਹੈ ਸਾਡਾ। ਅੱਛਾ ਅੱਛਾ ਆਦਮੀ, ਐਸੀ ਗੱਲ ਨਹੀਂ ਗੀ। ਮੈਨੂੰ ਪੂਰਨ ਆਸ ਹੈ ਕਿ ਉਹ ਇਦਾਂ ਦੀ ਕੋਈ ਗਲਤੀ ਨਹੀਂ ਕਰੇਗਾ ਕਿ ਕਿਸੇ ਹੋਰ ਪਾਰਟੀ ਸਵਿਚ ਕਰੇਗਾ। ਉਹਦਾ ਪੋਲੀਟੀਕਲ ਕਰੀਅਰ ਸਮੇਂ ਸਿਰ ਕਾਂਗਰਸ ਨੇ ਸਟਾਰਟ ਕੀਤਾ, he has a bright future. ਅਗਰ ਕੋਈ ਇਦਾਂ ਦੀ ਗੱਲ ਕਰੇਗਾ ਤਾਂ I am quite ਸ਼ੋਰ ਫਿਰ ਉਹ ਨੁਕਸਾਨ ਤਾਂ ਉਸੇ ਦਾ ਹੀ ਹੋਏਗਾ ਜੀ।
ਤਾਂ ਜਦੋਂ ਪਾਰਟੀ ਵੱਲੋਂ ਮਨਾਇਆ ਗਿਆ ਸੀ ਤਾਂ ਨਾਰਾਜ਼ਗੀ ਤੁਸੀਂ ਸਮਝੀ, ਉਹਨਾਂ ਨਾਲ ਗੱਲਬਾਤ ਹੋਈ ਹੈ ਪਿਛਲੇ ਦਿਨਾਂ 'ਚ, ਕਿਸ ਤਰ੍ਹਾਂ ਦੀ ਨਾਰਾਜ਼ਗੀ ਹੈ?
ਨਹੀਂ, ਮੇਰੇ ਨਾਲ ਤਾਂ ਉਹ, ਮੈਂ ਉਹਨਾਂ ਦੇ ਘਰ ਪਹਿਲੀ ਮੀਟਿੰਗ ਵੀ ਆਗਾਜ਼ ਉੱਥੋਂ ਕੀਤਾ ਵਾ। ਫਿਰ ਮੈਂ 4 ਕੁ ਦਿਨ ਪਹਿਲਾਂ ਉਹਨਾਂ ਦੇ ਘਰ ਬ੍ਰੇਕਫਾਸਟ ਖਾਧਾ। ਉਹਨਾਂ ਨੇ ਸਾਰੇ ਸ਼ਹਿਰ ਦੇ ਚੰਗੇ ਕਾਉਂਸਲਰ, ਸਰਪੰਚ ਸਾਰੇ ਬੁਲਾਏ ਹੋਏ ਸੀ। ਮੇਰੇ ਨਾਲ ਬੜੀ ਪਲੈਨਿੰਗ ਕੀਤੀ ਆ। ਮੇਰੇ ਨਾਲ ਸਾਰਾ ਕਨਸਟੈਂਟਲੀ ਇਨ ਟੱਚ ਰਹੇ ਨੇ ਪਰਸੋਂ ਤੱਕ, ਕਿਉਂਕਿ ਹੁਣ ਮੈਂ ਹੋਰ ਹਲਕਿਆਂ 'ਚ ਵੀ ਜਾਣਾ ਹੁੰਦਾ। ਮੈਨੂੰ ਤਾਂ ਕਦੇ ਇਦਾਂ ਦੀ ਫੀਲਿੰਗ ਆਈ ਨਹੀਂ ਜੀ।
ਆਮ ਆਦਮੀ ਪਾਰਟੀ ਜਾਣ ਦੀਆਂ ਕਿਆਸਰਾਈਆਂ ਲੱਗ ਰਹੀਆਂ ਨੇ ਕਹਿੰਦੇ।
ਇਹ ਤਾਂ ਹੁਣ ਜਦੋਂ ਕੋਈ ਨਿਊਜ਼ ਆਊਗੀ ਜਾਂ ਕੋਈ ਹੋਈ ਤਾਂ ਉਦੋਂ ਦੇਖ ਸਕਦੇ ਹਾਂ ਜੀ।
ਤਾਂ ਕਾਂਗਰਸ ਕਿਸ ਤਰ੍ਹਾਂ ਦਾ ਤਜਰਬਾ ਕਰ ਰਹੀ ਹੈ? ਕਿਉਂਕਿ ਸੰਗਰੂਰ ਤੋਂ ਵੱਡਾ ਚਿਹਰਾ ਸੀਗੇ ਵਿਜੇਂਦਰ ਸਿੰਗਲਾ, ਉਹਨਾਂ ਨੂੰ ਅਨੰਦਪੁਰ ਭੇਜਿਆ ਗਿਆ, ਪਾਰਟੀ ਪ੍ਰਧਾਨ ਲੁਧਿਆਣਾ ਤੋਂ ਲੜ ਰਹੇ ਨੇਗੇ ਤੇ ਤੁਸੀਂ।
ਮੈਨੂੰ ਲੱਗਦਾ ਵਾ ਕਾਂਗਰਸ ਨੇ ਕੋਸ਼ਿਸ਼ ਇਹੀ ਕੀਤੀ ਹੈ ਨਾ ਕਿ ਜਿਹੜੇ ਆਦਮੀ ਜਿਨ੍ਹਾਂ ਦੀ ਸਟੈਂਡਿੰਗ ਹੈ ਸਮਾਜ ਦੇ ਵਿੱਚ ਜਾਂ ਜਿਨ੍ਹਾਂ ਦੀ ਪਾਰਟੀ ਦੇ ਵਿੱਚ ਸੀਨੀਅਰਿਟੀ ਆ, ਜਿਨ੍ਹਾਂ ਨੂੰ ਉਹਨਾਂ ਨੇ ਮੌਕਾ ਦਿੱਤਾ ਮਿਨਿਸਟਰ ਬਣਨ ਦਾ ਜਾਂ ਚੀਫ ਮਿਨਿਸਟਰ ਬਣਨ ਦਾ ਜਾਂ ਪ੍ਰਧਾਨ, ਉਹਨਾਂ ਨੂੰ ਉਹ ਕਹਿ ਰਹੇ ਨੇ ਕਿ ਇਲੈਕਸ਼ਨ ਲੜੋ। ਸੁੱਖੀ ਰੰਧਾਵਾ ਸਾਡੇ ਬਹੁਤ ਕੇਪੇਬਲ ਅੱਛੇ ਕੈਂਡੀਡੇਟ ਨੇ ਗੁਰਦਾਸਪੁਰ ਤੋਂ, ਸਾਡਾ ਪ੍ਰੈਜ਼ੀਡੈਂਟ ਰਾਜਾ ਵੜਿੰਗ ਲੁਧਿਆਣੇ ਤੋਂ, ਉਹਨਾਂ ਨੇ ਬੜੀ ਮਿਹਨਤ ਕੀਤੀ ਪਿਛਲੇ 2 ਸਾਲ ਜਦੋਂ ਦੇ ਪ੍ਰੈਜ਼ੀਡੈਂਟ ਬਣੇ ਨੇ। ਵਿਜੇਂਦਰ ਸਿੰਗਲੇ ਦਾ ਇੱਕ ਟਰੈਕ ਰਿਕਾਰਡ ਬੋਲਦਾ ਸੰਗਰੂਰ 'ਚ, ਜੋ ਉਹਨਾਂ ਨੇ ਕੰਮ ਕੀਤੇ ਨੇ, ਉਹਦੀ ਹਵਾ ਅਵਸ਼ ਉੱਥੇ ਅਨੰਦਪੁਰ ਸਾਹਿਬ 'ਚ ਵੀ ਜਾਵੇ। ਸੋ ਮੈਨੂੰ ਲੱਗਦਾ ਵਾ ਕਿ ਚੰਗੇ ਕੈਂਡੀਡੇਟ ਉਤਾਰ ਰਹੇ ਨੇ। ਸਾਡਾ ਇੱਕ ਨੌਜਵਾਨ ਉਹਨਾਂ ਨੇ ਨਾਮਜ਼ਦ ਕੀਤਾ ਉੱਥੇ ਖਡੂਰ ਸਾਹਿਬ ਤੋਂ, ਆਪਣਾ ਕੁਲਬੀਰ ਜ਼ੀਰਾ। ਸੋ ਦੇਖਦੇ ਹਾਂ, let's see ਕੀ ਹੁੰਦਾ ਜੀ।
ਤਾਂ ਕੁਲਵੀਰ ਜੀਰਾ ਨੂੰ ਉਤਾਰਿਆ ਗਿਆ, ਪਰ ਤੁਸੀਂ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੀ ਬੋਲਦੇ ਸੀਗੇ, ਤਾਂ ਉਹ ਵੀ ਆਜ਼ਾਦ ਚੋਣ ਲੜ ਰਹੇ ਨੇ, ਕਿ ਕਿਵੇਂ ਦੇਖੋ?
ਅੰਮ੍ਰਿਤਪਾਲ ਇੱਕ ਇਨਜਸਟਿਸ ਦਾ ਮੁਜੱਸਮਾ ਬਣਿਆ ਵਾ। ਮੈਂ ਇਨਜਸਟਿਸ ਦੇ ਖਿਲਾਫ ਮੇਰੀ ਲੜਾਈ ਹੈ ਕਿ ਐਨਐਸਏ ਲਾ ਕੇ ਕਿਸੇ ਨੂੰ ਬਾਹਰ ਨਹੀਂ ਤੁਸੀਂ ਭੇਜ ਸਕਦੇ। ਤੁਹਾਨੂੰ ਸਭ ਨੂੰ ਪਤਾ ਕਿ ਮੈਂ ਇੱਕ ਪਾਰਟੀ ਦੇ ਦਾਇਰੇ ਦੇ ਵਿੱਚ ਪਾਬੰਦ ਆ। ਸੋ ਇਸ ਕਰਕੇ ਮੇਰੀ ਉਹਨਾਂ ਦੀ ਜਦੋਂ ਵੀ ਮੈਂ ਉਹਨਾਂ ਦੀ ਗੱਲ ਹਾਈਲਾਈਟ ਕਰਦਾ, it is about imposing draconian laws like NSA and sending people across to jails as far as Assam.
ਤਾਂ ਮੀਤ ਹੇਰ ਨੇ ਵੀ ਜਿਹੜਾ ਇੱਕ ਬਿਆਨ ਦਿੱਤਾ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸਰਵੇ ਕਰਾ ਲਿਆ ਹੈਗਾ, ਸਾਡਾ ਮੁਕਾਬਲਾ ਸੰਗਰੂਰ 'ਚ ਸਿਮਰਨਜੀਤ ਸਿੰਘ ਮਾਨ ਨਾਲ ਤਾਂ ਹੋ ਸਕਦਾ, ਪਰ ਸੁਖਪਾਲ ਖਹਿਰਾ ਨਾਲ ਨਹੀਂ ਹੈਗਾ।
ਤੇ ਫਿਰ ਮੇਰੇ ਖਿਲਾਫ ਰੋਜ਼ ਬੋਲਦੇ ਕਿ ਉਹ ਸਟੇਜਾਂ ਤੇ ਚੜ੍ਹ ਚੜ੍ਹ ਕੇ, ਔਰ ਉਹ ਮੀਤ ਹੇਅਰ ਜਿਹੜਾ ਆਪ ਇਹ ਬਤੌਰ ਮਿਨਿਸਟਰ ਫੇਲ ਹੋ ਚੁੱਕਾ ਵਾ, ਨਿਖੇਧ ਸਾਬਤ ਹੋਇਆ ਵਜ਼ੀਰ, ਤਾਂ ਹੀ ਉਹਨੇ ਮਹਿਕਮਾ ਵਾਪਸ ਲੈ ਲੈਣਾ ਐਜੂਕੇਸ਼ਨ ਦਾ ਤੇ ਮਾਈਨਿੰਗ ਦਾ। ਜੇ ਉਹ ਐਫੀਸ਼ੀਐਂਟ ਮਿਨਿਸਟਰ ਹੁੰਦਾ ਤੇ ਫਿਰ ਮਹਿਕਮੇ ਕਾਹਦੇ ਲਈ ਵਾਪਸ ਲੈਂਦੇ? ਜਿਹੜਾ ਬੰਦਾ ਐਜ਼ ਅ ਮਿਨਿਸਟਰ ਫੇਲਿਅਰ ਆ, ਉਹ ਪਾਰਲੀਮੈਂਟ ਦੇ ਮੈਂਬਰ ਕਿੱਦਾਂ ਬਣ ਜਾਊਗਾ? ਇਹਨੂੰ ਪੁੱਛੋ ਕਦੀ ਬੋਲਿਆ ਹੈ ਪੰਜਾਬ ਦੇ ਕਿਸੇ ਮੁੱਦੇ ਤੇ? ਸ਼ੁਭਕਰਨ ਮਰਿਆ ਕਿਸਾਨਾਂ ਦਾ, ਕਦੀ ਬੋਲਿਆ? ਅੰਦੋਲਨ 'ਚ ਕਿਸਾਨ ਕੁੱਟੇ ਗਏ ਹਰਿਆਣਾ ਪੁਲਿਸ ਵੱਲੋਂ, ਕਦੀ ਬੋਲਿਆ? ਸਿੱਧੂ ਮੂਸੇਵਾਲੇ ਦਾ ਪੁੱਤਰ ਮਰਿਆ, ਸਿੱਧੂ ਮੂਸੇਵਾਲਾ ਮਰਿਆ, ਕਦੀ ਬੋਲਿਆ ਵਾ? ਸਾਡੇ ਪੰਜਾਬ ਦੇ ਵਿੱਚ ਨਿੱਤ ਦਿਨ ਲੋਕੀ ਨਸ਼ਿਆਂ ਨਾਲ ਮਰ ਰਹੇ, ਕਦੀ ਇਹਦੀ ਇੱਕ ਸਟੇਟਮੈਂਟ ਆਈ ਆ? ਸੰਗਰੂਰ ਜ਼ਿਲ੍ਹੇ ਦੇ ਵਿੱਚ ਗੁੱਜਰਾਂ ਪਿੰਡ ਵਿੱਚ ਸ਼ਰਾਬ ਪੀ ਕੇ 25 ਬੰਦੇ ਮਰ ਗਏ, ਕਦੀ ਕਦੀ ਮੀਤ ਹੇਅਰ ਦਾ ਕੋਈ ਬਿਆਨ ਹੈ? ਇਹਦਾ ਓਪੀਨੀਅਨ ਹੀ ਹੈ ਨਹੀਂ ਕੋਈ ਵੀ। ਇਹਦਾ ਸਿਰਫ ਕੇਜਰੀਵਾਲ ਦੇ ਅੰਧ ਭਗਤ ਹੈ, that's all.
ਕਿਸਾਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨਾਂ ਲਈ ਸਾਰੀਆਂ ਪਾਰਟੀਆਂ ਗੱਲ ਕਰਦੀਆਂ ਨੇਗੀਆਂ, ਪਰ ਕਿਸਾਨ ਦੁਚਿੱਤੀ ਦੇ ਵਿੱਚ ਨੇ। ਪੰਜਾਬ ਸਰਕਾਰ ਨੇ ਜਿਹੜੀ ਪੂਸਾ 44 ਹੈਗੀ ਝੋਨੇ ਦੀ ਵੈਰਾਈਟੀ ਨੂੰ ਬੈਨ ਕਰ ਦਿੱਤਾ ਤੇ ਸ਼ੈਲਰ ਐਸੋਸੀਏਸ਼ਨ ਕਹਿ ਰਹੀ ਹੈ ਜਿਹੜੀ 126 ਵੈਰਾਈਟੀ ਹੈ ਜਿਹੜੀ ਦੀ ਰეკਮੈਂਡ ਕੀਤੀ ਜਾ ਰਹੀ ਹੈ ਉਹ ਲੈਣਗੇ ਨਹੀਂ, ਤਾਂ ਕਿਸਾਨ ਦੁਚਿੱਤੀ ਦੇ ਵਿੱਚ ਨੇ।
ਕਿਸਾਨ ਤਾਂ ਦੋਨਾਂ ਸਰਕਾਰਾਂ ਦੇ ਮਾਰੇ ਹੋਏ ਨੇ ਜੀ, ਕਿ ਬੀਜੇਪੀ ਸਰਕਾਰ ਦੇ ਖਿਲਾਫ ਐਡਾ ਵੱਡਾ ਅੰਦੋਲਨ ਹੋਇਆ, ਉਹਨਾਂ ਨੇ ਕੋਈ ਗੱਲ ਨਹੀਂ ਮੰਨੀ। ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਐਮਐਸਪੀ ਕਹਿੰਦੀ ਸੀ ਭਗਵੰਤ ਕੇ 22 ਫਸਲਾਂ ਦੇ ਐਮਐਸਪੀ ਦਿਆਂਗੇ, ਕਿਸੇ ਖਰਾਬੇ ਦਾ ਪੈਸਾ ਨਹੀਂ ਦੇ ਸਕੇ। ਆ ਤੁਸੀਂ ਕਰਤਾ ਕਿ ਉਹਨਾਂ ਨੇ ਆਪ ਹੀ ਇਹ ਕੁਆਲਿਟੀ ਬੈਨ ਕਰ ਦਿੱਤੀ ਆ। ਇਹ ਜਿਹੜਾ ਹੁਣ ਆਪਰੇਸ਼ਨ ਵੀ ਹੋਇਆ ਕਿਸਾਨ ਅੰਦੋਲਨ ਦੇ ਖਿਲਾਫ ਸ਼ੰਭੂ ਤੇ, ਇਹ ਭਗਵੰਤ ਮਾਨ ਦਾ ਤੇ ਬੀਜੇਪੀ ਦੀ ਸਰਕਾਰ ਕੇਂਦਰ ਦਾ ਜੁਆਇੰਟ ਆਪਰੇਸ਼ਨ ਹੋਇਆ ਵਾ।
ਸੋ ਇਸ ਕਰਕੇ ਇਹ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਨੇ। That's all I want to say.
Okay, ਇਹ ਸਨ ਸਾਡੇ ਨਾਲ ਸੁਖਪਾਲ ਸਿੰਘ ਖਹਿਰਾ, ਜੋ ਕਿ ਇਸ ਸਮੇਂ ਧੂਰੀ ਦੇ ਜਿਹੜਾ ਵੱਖ-ਵੱਖ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ, ਜਿਨ੍ਹਾਂ ਨੇ ਕਿਹਾ ਹੈ, ਦਲਵੀਰ ਗੋਲਡੀ ਵਾਲੇ ਮਸਲੇ ਤੇ ਉਹਨਾਂ ਨੇ ਕਿਹਾ ਕਿ ਫਿਲਹਾਲ ਉਹਨਾਂ ਦੀ ਉਹਨਾਂ ਨਾਲ ਗੱਲ ਨਹੀਂ ਹੋਈ, ਜਦੋਂ ਉਹਨਾਂ ਨੂੰ ਕੋਈ ਸਪਸ਼ਟ ਗੱਲਬਾਤ ਦੇ ਬਾਰੇ ਪਤਾ ਲੱਗੇਗਾ ਉਦੋਂ ਉਸ ਬਾਰੇ ਗੱਲ ਕਰਨਗੇ।
ਚੱਲਾ ਨਾ ਅੱਗੇ ਚੱਲ, ਅੱਗੇ ਅੱਗੇ ਚੱਲ। ਉੱਥੋਂ ਰਾਈਟ ਮੁੜਨਾ ਜਿੱਥੇ ਪੰਪ ਹੈ,
Summer News ਤੋਂ ਕੁਲਵੀਰ ਸਿੰਘ, ਸੰਗਰੂਰ।
ਇਹ ਰਾਈਟ ਆ ਰਿਹਾ।